ਉਹਨਾਂ ਨੂੰ ਤੁਹਾਡੀਆਂ ਗੱਡੀਆਂ, ਤੁਹਾਡੇ ਘਰ ਵੇਖ ਕੇ, ਰਹਿਣ ਸਹਿਣ ਵੇਖ ਕੇ, ਕਾਰੋਬਾਰ ਵੇਖ ਕੇ ਇਸ ਤਰ੍ਹਾਂ ਲੱਗਦਾ ਕਿ ਇਹ ਓਵਰਨਾਈਟ ਹੋ ਗਿਆ ਸਾਰਾ ਕੁਝ। ਮੈਂ ਚਾਹਣਾ ਕਿ ਜਿਸ ਹੱਦ ਤੱਕ ਤੁਸੀਂ ਆਪਣੀ ਜ਼ਿੰਦਗੀ ਦਾ ਕਿੱਸਾ ਸੁਣਾ ਸਕਦੇ ਹੋ, ਤੁਸੀਂ ਉਹ ਲਾਜ਼ਮੀ ਸਾਂਝਾ ਕਰੋ ਕਿ ਇਹ ਸਾਰਾ ਕੁਝ ਹਾਸਲ ਕਰਨਾ, ਇਹਦੇ ਪਿੱਛੇ ਕਿੰਨਾ ਕੁ ਵੱਡਾ ਸੰਘਰਸ਼ ਹੈਗਾ।
ਬਹੁਤ ਵੱਡਾ ਸੰਘਰਸ਼ ਸੋਢੀ ਸਾਹਿਬ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਇਹ ਪਹਿਲੀ ਗੱਲ ਆ, ਸਾਡੀ ਉੱਥੋਂ ਦੀ ਮਨੀ ਇੱਥੇ ਆਣ ਕੇ ਕੁਛ ਕਰਦੀ ਨਹੀਂ।
ਹਾਂਜੀ।
ਦੂਸਰੀ ਬੇਨਤੀ ਹੈ ਕਿ ਜੇ ਅਸੀਂ ਜਦੋਂ ਮੈਂ ਆਇਆ ਸੀ, ਸਾਡਾ ਤਾਂ ਇੱਥੇ ਪਹਿਲਾਂ ਐਜ ਏ ਕੈਸ਼ੀਅਰ ਕੰਮ ਸ਼ੁਰੂ ਕੀਤਾ।
ਅੱਛਾ ਜੀ।
ਫਿਰ ਮੈਂ ਮਾਸਟਰ ਕੀਤੀ ਹੋਈ ਸੀ, ਲੈਂਗੁਏਜ ਬੈਰੀਅਰ ਹੈ ਨਹੀਂ ਸੀ।
ਹਾਂ, ਤੁਹਾਨੂੰ ਜ਼ੁਬਾਨ ਆਉਂਦੀ ਸੀ ਅੰਗਰੇਜ਼ੀ।
ਹਾਂਜੀ, ਫਿਰ ਮੈਂ ਮੈਨੇਜ ਕਰਨ ਲੱਗ ਪਿਆ ਗੈਸ ਸਟੇਸ਼ਨ, ਫਿਰ ਬਿਜ਼ਨਸ ਲੈ ਇੱਕ ਦੋ ਜਗ੍ਹਾ ਸਪੋਕਨ ਟਰਾਈ ਸਿਟੀ ਜਾ ਕੇ, ਪਰ ਕਾਮਯਾਬੀ ਨਹੀਂ ਹੋਈ। ਫਿਰ ਮੈਂ 2010 ਦੇ ਵਿੱਚ ਪਹਿਲਾ ਸਟੋਰ ਡਾਊਨਟਾਊਨ ਸਿਐਟਲ ਚ ਲਿਆ।
ਸਟੋਰ ਲਿਆ ਜੀ, ਗਰੋਸਰੀ ਸਟੋਰ, gas station.
ਹਾਂਜੀ, gas station plus convenience store ਕਹਿੰਦੇ ਜੀ।
ਅੱਛਾ ਜੀ।
ਤੇ ਉਹ ਸਟਾਰਟ ਕੀਤਾ। ਮੇਰੀ ਵਾਈਫ ਵੀ ਇੱਥੇ ਟੀਚਰ ਹੈ, ਉੱਥੇ ਲੈਕਚਰਰ ਸੀਗੇ ਸਕੂਲ ਦੇ ਵਿੱਚ।
ਹੂੰ।
ਫਿਰ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜੌਬ ਛੱਡ ਦਿਓ, ਇੱਥੇ ਆ ਜਾਓ ਤੇ ਆਪਣਾ ਇਕੱਠੇ ਕੰਮ ਕਰਦੇ ਆ।
ਅੱਛਾ ਜੀ, ਠੀਕ ਹੈ।
ਤੇ ਉਹ ਸੰਘਰਸ਼ ਸ਼ੁਰੂ ਕਰਕੇ ਫਿਰ ਮੇਰਾ ਬੇਟਾ UW ਜਾਂਦਾ ਸੀ, ਯੂਨੀਵਰਸਿਟੀ ਆਫ ਵਾਸ਼ਿੰਗਟਨ।
ਅੱਛਾ ਜੀ।
ਪਰ ਮੈਂ ਬਹੁਤ ਵੱਡੇ ਭਾਗਾਂ ਵਾਲਾ ਕਿ ਜਿਹਦੀ ਔਲਾਦ ਕਹਿਣੇ 'ਚ ਆ, ਉਹਦਾ ਸਭ ਕੁਝ ਹੀ ਹੈ।
ਹਾਂ।